ਪਰ ਇਦਾਂ ਖੁਰਕ ਹੋਣ ਡਿਆ ਵੀ ਕੀ ਲੜ ਗਈ।
ਮੈਨੂੰ ਤੇ ਹੈ ਨੀ ਫੋਨ ਚੁੱਕਣ ਦੀ ਭਾਬੀ।
ਚੱਲ ਇਹ ਕੰਮ ਕੁੰਮ ਕਰਦੀ ਹੋਣੀ ਆ।
ਆ ਮੈਂ ਕਿਹਾ ਚੱਲ ਮੈਂ ਦੱਸ ਦਿੰਦੀ, ਮਨਜੋਤ ਕਹਿਣ ਡੇ ਆ ਵੀ ਮੈਂ ਦਿੱਲੀ ਜਾਣਾ ਵਾ ਤੇ ਚੱਲ ਹਨਾ ਤੂੰ ਵੀ ਰਹਿ ਆ, ਤੇ ਉਹਨਾਂ ਨੇ ਚੁੱਕਿਆ ਹੀ ਨਹੀਂ ਆ ਫੋਨ, ਤੇ ਕਰਨ ਨੂੰ ਮੈਂ ਲਾਇਆ ਨਹੀਂ, ਮੈਂ ਕਿਹਾ ਡਿਊਟੀ ਤੇ ਨਾ ਹੋਵੇ ਐਵੇਂ।
ਕਦੇ ਉਹ ਨਾ ਪੇਕੇ ਗਈ ਆਪਣੇ।
ਆ ਨਹੀਂ, ਉਹ ਜਾਂਦੀ ਤੇ ਉਹਨੇ ਫਿਰ ਮੈਨੂੰ ਦੱਸਣਾ ਸੀਗਾ ਉਦਾਂ।
ਆ ਪਰ ਕੁੜੀਆਂ ਕਿੱਥੇ ਕਰਨੀਆਂ ਨਾਲ ਇਹਨੇ। ਯਾਰ ਖੁਰਕ ਬੜੀ ਹੋਣੀ, ਖੁਰਕੀ ਹਾਂ ਇਹਨਾਂ ਖੁਰਕੀ ਜਾਂ ਨਾ ਨਾ ਖੁਰਕੀ।
ਇੱਥੇ ਤਾਂ ਇੱਥੇ ਦੀ ਬੜੀ ਤੰਗੀ ਹੁੰਦੀ ਆ।
ਹੂੰ ਹੂੰ ਮਜ਼ਾ ਆ ਗਿਆ ਜੀ।
ਹਾਂ, ਉਦਾਂ ਤੇ ਐਵੇਂ ਲਿਆ ਲਿਆ ਕੇ ਰੱਖੀਦੇ ਆ ਹਨਾ।
ਆਹੋ ਆ ਪੈਨ ਨੀ ਔਖੇ ਵਾਲੇ ਕੰਮ ਆ ਜਾਂਦੇ ਆ।
ਉਦਾਂ ਪਰ ਇਹ ਆ ਕਿ ਨਹੀਂ। ਹਾਂ, ਔਖੇ ਵੇਲੇ ਕੰਮ ਆਉਂਦੇ ਆ।
ਲਿਆ ਮੈਂ ਤੇਰੀ ਫੋਟੋ ਖਿੱਚਾਂ, ਮੈਨੂੰ ਦੋ ਦਿਨ ਲੱਗ ਜਾਣੇ ਆ ਤੇ ਫਿਰ ਮੈਂ ਤੇਰੀ ਫੋਟੋ ਫੋਟੋ ਵੇਖ ਲੂੰਗਾ।
ਆਹੋ, ਕਿ ਤੁਹਾਡਾ ਜੀ ਨਹੀਂ ਲੱਗਣਾ ਕਿ ਮੇਰੀ ਫੋਟੋ ਖਿੱਚਣ ਤੋਂ ਬਿਨਾਂ।
ਤੇ ਉਹ
ਤਿਆਰ ਤਿਉਰ ਹੋ ਕੇ ਫੇਰ ਖਿੱਚਾਂਗੇ ਸਗੋਂ।
ਤੇ ਸੋਹਣੀ ਲੱਗਣ ਡਈ ਆ। ਮੈਨੂੰ ਤਾਂ ਇਦਾਂ ਹੀ ਸੋਹਣੀ ਲੱਗਦੀ ਸਿੰਪਲ ਜੀ। ਚੱਲ ਮੈਂ ਰੀਲ ਬਣਾਵਾਂ ਤੇਰੀ, ਨਾਲੇ ਰੀਲ ਪਾਈਏ ਇੰਸਟਾਗ੍ਰਾਮ ਤੇ, ਅਸੀਂ ਵੀ ਲੋਕਾਂ ਨੂੰ ਸਾੜੀਏ।
ਹਾਂ, ਇੱਥੇ ਖਲੋਵਾਂ।
ਹੂੰ
ਕੋਈ ਹੋਰ ਹੁੰਦਾ ਨਾ, ਮੰਮੀ ਹੁੰਦੇ ਤੇ ਉਹਨਾਂ ਨੇ ਖਿੱਚ ਦੇਣੀਆਂ ਸੀ, ਫਿਰ ਦੋਵਾਂ ਜੀਆਂ ਦੀਆਂ ਖਿੱਚੀਆਂ ਜਾਣੀਆਂ ਸੀ।
ਆਹ ਖਿੱਚ ਦੇਣੀ ਹੈ ਮੰਮੀ ਨੇ, ਮੰਮੀ ਨੇ ਕੋਰਸ ਕੀਤਾ ਨਾ।
ਇੱਕ ਤੇ ਮੈਂ ਮੋਟੀ ਬੜੀ ਹੋ ਗਈ ਆ ਤੇ ਫਿਰ ਹੋਰ ਨਾ ਲੱਗ।
ਮੈਂ ਮੈਂ ਲਿਆਉਣਾ ਨਹੀਂ ਢਿੱਡ। ਆਹ ਕਿੱਡੀ ਸੋਹਣੀ ਫੋਟੋ।
ਆਹੋ ਨਾ, ਸੋਹਣੀ ਆਈ ਹੈ।
ਹੂੰ ਤੇ ਹੈ ਹੀ ਸੋਹਣੀ ਆ, ਤੇ ਸੋਹਣੇ ਬੰਦੇ ਨੇ ਸੋਹਣੀ ਫੋਟੋ ਆਉਣੀ।
ਆਏ ਹਾਏ ਆਏ ਹਾਏ, ਲੱਤ ਮੇਰੀ ਮੇਰੀ ਜਾਨ ਹੀ ਖਾ ਲਈ ਕਿਤੇ।
ਕੀ ਹੋਇਆ ਵਾ ਹੁਣ?
ਆਏ, ਬਹੁਤ ਪੀੜ ਹੋਣ ਡਈ ਆ, ਹੁੰਬਲੇ ਵੱਜ ਵੱਜ ਕੇ ਸਗੋਂ ਜ਼ਿਆਦੀ ਹੋਣ ਡਈ ਆ।
ਬਾਬੇ ਡਾਕਟਰ ਨੇ ਦਵਾਈ ਦਿੱਤੀ ਆ, ਦਵਾਈ ਖਾ, ਟੂਪ ਮਲ, ਤੇ ਹੁਣ ਤੈਨੂੰ ਕੋਈ ਟੈਨਸ਼ਨ ਦੀ ਲੋੜ ਹੀ ਨਹੀਂ ਗੀ।
ਹਾਏ, ਆਹੋ, ਕਿ ਆਪੇ ਆਰਾਮ ਆ ਜਾਣਾ ਕਿ ਚੰਚਲ।
ਉਧਰ ਵੇਖ, ਉਧਰ ਵੇਖ ਨੀ ਨਹੁੰ ਰਾਣੀ ਨੇ ਲੀੜੇ ਧੋ ਕੇ ਤੇ ਐ ਸੁੱਕਣੇ ਪਾਏ ਤੇ ਵੇਖ ਨਿਖਰੇ, ਵੇਖ ਲੀੜੇ ਨਿਖਰੇ ਹੈ।
ਕੀ ਆ? ਹਾਂ, ਕਿਤੇ ਅੱਖਾਂ ਨਹੀਂ ਉੱਗਣ ਡਈਆਂ ਵਾਕਿਆ ਹੈ, ਕਿਤੇ ਅੱਖਾਂ ਨਹੀਂ ਉੱਗਣ ਡਈਆਂ, ਕਿੰਨੇ ਸੋਹਣੇ ਧੋਤੇ ਆ।
ਹਾਂ, ਵੇਖ ਲੈ ਕਿੰਨੇ ਵਧੀਆ ਧੋਤੇ ਈ ਓ।
ਅਲੋਕਾਰ ਧੋਤੇ ਆ, ਅਲੋਕਾਰ ਕੰਮ ਕੀਤਾ ਨਾ ਰਾਣੀ ਨੇ।
ਅਲੋਕਾਰ ਦੀ ਕੋਈ ਗੱਲ ਹੁੰਦੀ ਹੈ?
ਨਹੀਂ, ਤੁਸੀਂ ਤੇ ਐ ਵੇਖ ਕੇ ਡਹਿ ਪਏ ਜਿੱਦਾਂ ਪਤਾ ਨਹੀਂ ਕੀ, ਮੈਂ ਆਖਾਂ ਪਤਾ ਨਹੀਂ ਕੀ ਭਾਰ ਥੰਮ ਲਿਆ ਜਿਹੜਾ।
ਲੈ ਪਹਾੜ ਕਾਹਦਾ ਥੰਮਿਆ, ਵੇਖ ਮੈਂ ਆਖਣ ਡਿਆ।
ਮੈਨੂੰ ਤੇ ਮਾਸਾ ਨਹੀਂ ਲੱਗਦੇ ਧੋਤੇ ਨਿਖਰੇ। ਇੱਧਰ ਆਓ ਹਾਂ ਭਲਾ, ਮੈਂ ਵੇਖਾਂ ਚੰਗੀ ਤਰ੍ਹਾਂ।
ਲੈ ਕਿਉਂ ਧੋਤੇ ਕਿਉਂ ਨਹੀਂ ਗਏ?
ਆਏ ਹਾਏ,
ਕਿਉਂ, ਕੀ ਹੋਇਆ ਇਹਨਾਂ ਨੂੰ?
ਆਹ ਵੇਖੋ ਪਹੁੰਚੇ ਆ ਨਿਖਰੇ ਚੱਜ ਨਾ ਆ। ਪਹਿਲੀ ਗੱਲ ਤੇ ਆਹ ਵੇਖੋ।
ਉਹ ਕੋਈ ਗੱਲ ਨਹੀਂ ਕਿ ਬਹੁਤ ਵਧੀਆ ਨਿਖਰੇ, ਤੈਨੂੰ ਹੋਰ ਕਿੱਦਾਂ ਨਖ ਧੋਂਦੀ ਤੇ ਤੂੰ ਵੀ ਹੁੰਦੀ ਸੀ, ਪਰ ਐਦਾਂ ਦਾ ਨਿਖਾਰ ਨਹੀਂ ਹੋ ਤੇਰੇ ਕੋਲ ਆਉਂਦਾ।
ਚੱਲ ਨਿਖਰੇ ਆ, ਨਿਖਰੇ ਠੀਕ ਆ। ਆਹੋ ਠੀਕ ਠੀਕ ਆ। ਪਹਿਲੀ ਗੱਲ ਤੇ ਸਿੱਧੇ ਸੁੱਕਣੇ ਪਾਏ ਆ, ਹੈਂ, ਪੁੱਠੇ ਕਰਕੇ ਲੀੜੇ ਸੁੱਕਣੇ ਪਾਈਦੇ ਆ।
ਪੁੱਠੇ ਹੋਏ ਸਿੱਧੇ ਹੋਏ ਧੋਤੇ ਤੇ ਹੈ ਕਿ ਨਹੀਂ? ਹੁਣ ਤੈਨੂੰ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ।
ਗੱਲ ਸੁਣੋ ਮੇਰੀ, ਕਈ ਵਾਰ ਆ ਰੱਸੀ ਨੂੰ ਇਦਾਂ ਕਰੀਏ ਨਾ ਤੇ ਹੱਥ ਗੰਦਾ ਹੋ ਜਾਂਦਾ, ਤੇ ਕਈ ਵਾਰ ਕੋਈ ਜਾਨਵਰ ਵੇਠ ਕਰ ਜੇ ਨਾ ਤੇ ਇਦਾਂ ਪੁੱਠੇ ਕਰਕੇ ਪਾਏ ਹੋਣ ਨਾ ਤੇ ਮਹਿਸੂਸ ਨਹੀਂ ਹੁੰਦੇ। ਦੂਜੀ ਗੱਲ, ਇੱਧਰ ਨੂੰ ਪਾਏ ਆ, ਧੁੱਪ ਤੇ ਇੱਧਰ ਜਾਣ ਡਈ ਆ, ਸੁੱਕਣੇ ਐਦਾਂ ਪਾਈਦੇ ਆ।
ਉਹ ਦਵਿੰਦਰ ਸੁੱਕ ਜਾਣੇ, ਐਦਾਂ ਪਾ ਲਓ ਐਦਾਂ ਪਾ ਲਓ, ਉਹ ਸੁੱਕਣੇ ਹੀ ਆਏ।
ਹੈਂ, ਐਦਾਂ ਕਾਲਰ, ਐਦਾਂ ਕਾਲਰ ਪਾਈ ਦੀ, ਐਦਾਂ ਸਾਹਮਣੇ ਧੁੱਪੇ ਸੁੱਕਦੇ ਆ।
ਚੱਲ ਠੀਕ ਆ, ਚੰਗਾ। ਮੈਂ ਨਾ ਤੂੰ ਤੇ ਉਹ ਗੱਲ ਵੀ ਤੈਨੂੰ ਦਵਾਈ ਲਿਆਣ ਕੇ ਦੇ ਦਿੱਤੀ ਆ ਤੇ ਤੂੰ ਤੇ ਚਾਰਜ ਹੋ ਗਈ ਆ, ਤੂੰ ਤੇ ਐ ਛੋਟੀ ਪਈ ਹੁਣ। ਹੁਣ ਤੇਰੀ ਪੀੜ ਪਾੜ ਕਿੱਧਰ ਗਈ?
ਤੇ ਖੜੋ ਹੀ ਨਾ ਮੈਨੂੰ ਕਿਤੇ। ਜਦੋਂ ਤੁਹਾਡੀਆਂ ਪੱਕਦੀਆਂ ਨਹੀਂ ਉਦੋਂ ਤੇ ਚੁੱਕ ਚੁੱਕ ਖੜਦੇ ਸੀਗੇ, ਹੁਣ ਤੁਹਾਨੂੰ ਦਿਖਦਾ ਵਾ ਵੀ ਸਾਡੀਆਂ ਪੱਕ ਜਾਣੀਆਂ ਵਾ ਤੇ ਹੁਣ ਤੁਹਾਨੂੰ ਮੇਰੀ ਲੋੜ ਹੀ ਨਹੀਂਗੀ।
ਤੈਨੂੰ ਵੀ ਦੇਖਦਾ ਤੂੰ।
ਲਵਾਓ ਟੀਕਾ ਮੈਨੂੰ ਜ਼ਹਿਰ ਦਾ, ਨਿਬੇੜੋ ਮੇਰਾ ਕੰਮ।
ਮੈਂ ਨਾ ਤੇਰੇ ਨਾਲ ਨਹੀਂ ਕੋਈ ਵਾਰਾ ਆ ਸਕਦਾ, ਤੇਰੇ ਨਾਲ ਨਹੀਂ ਵਾਰਾ ਆ ਸਕਦਾ।
ਤੁਹਾਡੇ ਹੀ ਧੋਤੇ ਆ ਨਾ, ਤੁਹਾਡੇ ਹੀ ਧੋਤੇ ਆ, ਮੇਰਾ ਤੇ ਨੀ ਨਾ ਕੋਈ ਧੋਤਾ।
ਉਹ ਜਾ ਗਏ, ਤੇਰੇ ਨਾਂ ਧੋਣ ਵਾਲੇ ਹੋਣਗੇ।
ਤੇ ਲਾ ਕੇ ਗਈ ਹਾਂ, ਲਾ ਕੇ ਗਈ ਹਾਂ ਮੈਂ ਆਪਣਾ ਵੀ।
ਓਹੋ, ਨਾਂ ਧੋਣ ਵਾਲੇ ਹੋਣਗੇ ਅਜੇ।
ਹਾਏ ਰੱਬਾ, ਕਿੱਦਾਂ ਦੀਆਂ ਗੱਲਾਂ ਕਰਦੇ। ਇੱਕ ਵਾਰ ਕੱਪੜਾ ਲਾ ਦਈਏ ਦੋਹਰੇ ਪਾਉਣ ਨੂੰ ਮੁੜ ਕੇ ਜੀ ਕਰਦਾ ਵਾ।
ਚੰਗਾ ਬਾਬਾ,
ਤੁਸੀਂ ਅੱਠ ਅੱਠ ਦਿਨ ਪਾ ਕੇ ਰੱਖਦੇ ਲੀੜੇ ਆਪਣੇ।
ਯਾਰ ਮਾਨ ਦਾ ਬਹਿ ਉੱਥੇ, ਜਾ ਪਾਣੀ ਲਿਆ ਤਲਾਕ ਉੱਥੇ ਘੁੱਟ।
ਪਾਣੀ ਤੇ ਮੈਂ ਕਲਾ ਦੂੰਗੀ, ਪਰ ਜਿੰਨਾ ਤੁਹਾਨੂੰ ਚਾਅ ਚੜਿਆ ਨਾ ਲੀੜੇ ਧੋਤਿਆਂ ਦਾ, ਮੈਨੂੰ ਨੀ ਗਾ ਏਡਾ ਕੋਈ ਚਾਅ ਹੈਗਾ। ਇਹ ਤੇ ਆਮ ਗੱਲ ਵਾ, ਘਰ ਦੇ ਕੰਮ ਕਰਨੇ ਨੀ।
ਦਵਿੰਦਰ, ਧੀ ਆ ਸਾਡੀ, ਤੂੰ ਕਿੱਦਾਂ ਬੋਲਦੀ ਆ ਹੈ?
ਤੇ ਮੈਂ ਕੀ ਆਖਣ ਡਈ ਆ? ਮੈਂ ਤੁਹਾਨੂੰ ਕੁਛ ਆਖਿਆ? ਉਹਨੂੰ ਕੋਈ ਗਾਲ ਕੱਢੀ ਤੁਹਾਡੀ ਧੀ ਨੂੰ?
ਹੁਣ ਕਿਤੇ ਇਹ ਨਾ ਹੋਵੇ ਕਿਤੇ ਅੰਦਰ ਜਾ ਕੇ ਤੂੰ ਆਖੇ ਵੀ ਤੂੰ ਕਿੱਦਾਂ ਲੀੜੇ ਧੋਤੇ ਤੇ ਕਿੱਦਾਂ ਸੁੱਕਣੇ ਪਾਏ ਆ, ਉਹਦੀ ਸਿਫਤੀ ਕਰੀ।
ਅੱਛਾ, ਝੂਠੀਆਂ ਸਿਫਤਾਂ ਮੇਥੋਂ ਨਹੀਂ ਹੁੰਦੀਆਂ ਨਾ।
ਹਾਂ,
ਸੁੱਕਣੇ ਚੱਜ ਨਾ ਪਾਏ ਨਾ ਪੁੱਠੇ ਕਰਕੇ ਪਾਏ, ਕਿੱਦਾਂ ਮੈਂ ਕਹਿ ਦੂੰਗੀ ਜਾ ਕੇ ਵੀ ਤੂੰ ਬਹੁਤ ਸੋਹਣਾ ਕੰਮ ਕੀਤਾ ਵਾ?
ਤੂੰ ਚੁੱਪ ਕਰਕੇ ਬਹਿ ਹੀ ਜਾ ਅੰਦਰ ਬਸ।
ਆਵੇ ਆਵੇ ਤੇਰੇ ਗਾੜੀ ਜੋੜੇ ਹੱਥ ਬਾਬਾ, ਤੂੰ ਤਾਂ ਮੈਨੂੰ ਕਦੀ ਸ਼ੁਰੂ ਤੋਂ ਹੀ ਨਹੀਂ ਚੰਗਾ ਆਖਿਆ।
ਆਵੇ ਤੇ
ਉਹ ਜਿੰਨਾ ਚਿਰ ਤੈਨੂੰ ਉਹ ਗੱਲ ਰੋਟੀਆਂ ਦੀ ਲੋੜ ਹੀ, ਅੱਗੇ ਵੀ ਤੈਨੂੰ ਕਹਿਤਾ ਵਾ, ਓਨਾ ਚਿਰ ਚੰਗਾ ਸੀ। ਹੁਣ ਤੇ ਤੇਰੀ ਹਵਾ ਹੀ ਵਿਗੜ ਗਈ ਆ, ਤਮਾ ਹੀ ਵਿਗੜ ਗਈ ਤੁਹਾਡੀ।
ਨਹੀਂ, ਲੋਕਾਂ ਨੇ ਤੈਨੂੰ ਕਹਿਣਾ, ਮੈਨੂੰ ਨਹੀਂ ਕਹਿਣਾ ਵੀ ਤੈਨੂੰ ਨਹੁੰ ਨਹੀਂ ਰੱਖਣੀ ਆਉਂਦੀ, ਇਹਨੂੰ ਨਹੁੰ ਨਹੀਂ ਰੱਖਣੀ ਆਉਂਦੀ।
ਮੈਨੂੰ ਕੀ
ਕੱਲ ਨੂੰ ਕੋਈ ਗੱਲ ਹੋਈ ਨਾ ਵੇਖੀ ਫਿਰ।
ਹੱਦ ਹੋ ਗਈ ਤੁਹਾਡੇ ਵਾਲੀ, ਇੰਜ ਇੰਜ ਕਰਦੇ ਮੇਰੇ ਮੂੰਹ 'ਚ ਹੱਥ ਦੇਣ ਡਏ ਆ, ਕਿਸੇ ਸ਼ਰੀਕ ਨਾਲ ਡਏ ਲੜਨ।
ਯਾਰ ਮਾਨਾ ਬੋ ਜਾ ਅੰਦਰ ਚੱਲ ਜਾ, ਗੱਲਾਂ ਮਾਰਦੀ ਫਿਰਦੀ।
ਕਰਨਾ ਨਹੀਂ ਬਾਬਾ, ਵਾਰੇ ਆਇਆ ਜਾਣਾ।
ਮੇਰੇ ਕੋਲ ਤੇਰੇ ਨਾਲ ਨਹੀਂ ਆਇਆ ਜਾਣਾ ਵਾਰੇ, ਉਹਦੀ ਤੇ ਸ਼ੋਭਾ ਕਰਨੀ ਨਹੀਂ ਨਾ ਤੂੰ ਨਹੁੰ ਰਾਣੀ ਦੀ। ਲੈ ਆਹ ਪੈਸੇ ਕਿੰਨੇ ਉਡਾਤੇ ਓਏ, ਨਕਲੀ ਤੇ ਨਹੀਂ ਕਿਤੇ?
ਨਹੀਂ ਹੈਗੇ ਤੇ ਅਸਲੀ ਆ ਉਦਾਂ। ਚਲ ਆਉਂਦਾ ਪਾਣੀ ਲੈ ਕੇ ਕੋਈ ਵੀ ਜਿਹੜਾ ਆਊਗਾ, ਮੈਂ ਪੁੱਛਦਾ ਵੀ ਕਿੰਨੇ ਦਾ ਆ। ਆ ਦਵਾਈ ਵੀ ਇੱਥੇ ਸੁੱਟ ਗਈ ਉਹ, ਐਡੀ ਧੱਪ ਦੀ ਮਾਰੀ ਆ। ਕਿਤੇ ਚਾਅ ਨਹੀਂ ਚੜਿਆ ਵੀ ਚੱਲ ਸ਼ੁਕਰ ਆ ਕਿਤੇ ਵੀ ਮੇਰੀ ਨੂੰਹ ਨੇ ਲੀੜੇ ਧੋਤੇ ਆ। ਕੁਛ ਨਹੀਂ, ਇਹੋ ਜਿਹੀਆਂ ਸੱਸਾਂ ਨੇ ਕੀ ਦੋਵਾਂ ਰੱਖ ਲੈਣੀਆਂ ਜੇ ਨਹੁੰ। ਉਹ ਗੱਲ ਵੀ ਔਰਤ ਹੀ ਔਰਤ ਦੀ ਦੁਸ਼ਮਣ ਬਣਦੀ ਜਾਂਦੀ ਆ।
ਮੁੰਡੇ ਜਦੋਂ ਸਮਰੀਤ ਨੇ ਆਉਣਾ ਨਾ, ਉਹਨੇ ਬੜੀ ਖੁਸ਼ ਹੋਣਾ ਵਾ ਵੇਖ ਕੇ। ਉਹਨੇ ਵੀ ਬੜੀਆਂ ਰੀਲਾਂ ਬਣਾਉਣੀਆਂ।
ਹਾਂ ਕਹਾਂ ਉਹ ਗੱਲ ਹੈ ਨਹੀਂ ਨਾ।
ਅੱਛਾ, ਬੜੀਆਂ ਰੀਲਾਂ ਬਣ ਡਈਆਂ ਵਾ, ਇੱਥੇ ਹੀ ਰਹਿਣਾ ਇਹਨੇ ਹੁਣ। ਜਦੋਂ ਕਿਤੇ ਮਾਂ ਕਹਿੰਦੀ ਹੁੰਦੀ ਆ ਕਿ ਵੀ ਆਪਾਂ ਵਿਆਹ ਚੱਲੇ ਮਨਜੋਤ, ਅੱਜ ਫਲਾਣੇ ਥਾਂ ਚੱਲੇ ਆ, ਤੇ ਲੈ ਫੜ ਇੱਕ ਫੋਟੋ ਖਿੱਚ, ਉਦੋਂ ਤੇ ਤੇਰਾ ਫੋਨ ਹੀ ਬੰਦ ਹੋ ਜਾਂਦਾ, ਭਰ ਜਾਂਦਾ ਸਾਰਾ।
ਕਿੱਥੇ?
ਕੀ ਮੈਂਬਰ ਕੇ ਮੈਂਬਰੀ ਕੀ ਉਹ ਨਹੀਂ ਆਂਦਾ ਵਿੱਚ ਹੁੰਦੀ। ਸ਼ਾਬਾਸ਼ ਏ ਤੇਰੇ।
ਤੇ ਮੰਮੀ ਤੇ ਹੁਣ ਹੀ ਚਾਅ ਪੂਰੇ ਕਰਨੇ ਆਪਾਂ।
ਲੈ ਦੱਸ, ਆ ਰੀਲਾਂ ਤੇ ਗੱਲ ਆ ਗਈ, ਫੋਟੋਆਂ ਤੇ ਗੱਲ ਆ ਗਈ।
ਮੰਮੀ ਇਹਨਾਂ ਨੇ ਨਾ ਦਿੱਲੀ ਜਾਣਾ ਜੇ ਤੇ ਕਹਿੰਦੇ ਚੱਲ ਮੈਂ ਵੇਖ ਲਿਆ ਕਰੂੰ। ਮੈਂ ਤਾਂ ਅੱਗੇ ਹੱਸਣ ਡਈ ਆ ਵੀ ਭਲਾ ਏਦਾਂ ਵੀ ਕੋਈ ਕਰਦਾ ਹੁੰਦਾ ਵਾ।
ਭੈਣੇ ਦਿੱਲੀ ਜਾਣਾ ਵਾ ਕਿ ਬਾਹਰਲੇ ਮੁਲਕ ਚਲ ਜਾਣਾ ਵਾ?
ਤੇ ਮੰਮੀ ਦੋ ਦਿਨ ਲੱਗ ਹੀ ਜਾਣੇ ਆ।
ਤੇ ਅੱਗੇ ਕਿਹੜਾ ਦਿੱਲੀ ਜਾਂਦਾ ਨਹੀਂ ਹੁੰਦਾ, ਉਦੋਂ ਮਾਂ ਨਹੀਂ ਦੇਖਦੀ ਹੁੰਦੀ।
ਮੰਮੀ ਨਿੱਕੀ ਨਿੱਕੀਆਂ ਖੁਸ਼ੀਆਂ ਬਣਾਈਆਂ ਨਾ ਤੇ ਖੁਸ਼ੀ ਵੱਡੀ ਹੁੰਦੀ ਹੈ।
ਤੇ ਜਿਹੜੀ ਮਾਂ ਦੀ ਮਮਤਾ ਉਹ ਜ਼ੀਰੋ ਹੁੰਦੀ ਆ।
ਤੇ ਮੈਂ ਤੈਨੂੰ ਫਾਂਸੀ ਦੇ ਦਿੱਤੀ ਆ।
ਲੈ ਐਦਾਂ ਦੀਆਂ ਗੱਲਾਂ ਕਰਦਾ ਈ ਉਹ। ਹੁਣ ਮਾਂ ਤੇ ਬਿਲਕੁਲ ਨਹੀਂ ਚੰਗੀ ਲੱਗਦੀ ਭਲਾ ਤੇ।
ਚੱਲ ਆ ਬਾਪੂ ਨੂੰ ਆਵਾਜ਼ ਮਾਰ ਤੇ ਮੈਂ ਬਣਾਵਾਂ।
ਤੂੰ ਸਾਡੀਆਂ ਬਣ ਗਈਆਂ ਜੋ ਬਣਨਾ ਵਾ, ਸਾਡਾ ਸਰ ਗਿਆ ਵੇਲੇ ਸਿਰ ਹੀ ਬਸ। ਹੁਣ ਤੂੰ ਜੋ ਕਰਨਾ ਕਰੀ ਜਾ। ਦਿੱਲੀ ਦੇ ਤੂੰ ਸਵੇਰੇ ਜਾਏਂਗਾ ਤਕਾਲਾ ਨੂੰ ਆ ਜਾਏਗਾ, ਕਿਤੇ ਵੱਧ ਤੋਂ ਵੱਧ ਤੇਰੀ ਰਾਤ ਲੱਗ ਜੂਗੀ।
ਤੂੰ ਵੀ ਪਾ ਲਾ ਫਿਰ ਚੂੜਾ ਤੇ ਬਾਪੂ ਨਾਲ ਤੇਰੇ ਵੀ ਨਾਲ ਬਣਾਈ ਜਾਇਆ ਕਰੂੰਗਾ।
ਜਾ ਦੱਸ, ਆਹ ਤੇ ਇਹਦੀਆਂ ਸ਼ੁਰੂ ਤੋਂ ਹੀ ਗੱਲਾਂ ਇਹੋ ਹੀ ਰਹੀਆਂ ਬਸ ਵੀ ਗੱਲ ਨੂੰ ਇਹਨੇ ਪੁੰਜੇ ਨਹੀਂ ਪੈਣ ਦੇਣਾ, ਇਹਨੂੰ ਚਮਕਾ ਕੇ ਛੱਡਣਾ ਗੱਲ ਨੂੰ।
ਆਹੋ। ਆਹ ਤੇ ਫਿਰ ਮੰਮੀ ਮੈਂ ਕੀ ਕਰਾਂ?
ਮੰਮੀ ਸੁਭਾਅ ਹੀ ਏਦਾਂ ਲੱਗਦਾ ਨਾ ਮਜ਼ਾਕੀਆ ਜਿਹਾ।
ਸੁਭਾਅ ਤੇ ਚੱਲ ਚੰਗਾ ਵਾ, ਤੇ ਮਾਂ ਨੂੰ ਹੀ ਤੂੰ ਚੌਵੀ ਘੰਟੇ ਟੀਚਰਾਂ।
ਹੂੰ।
ਆਹ ਤੇ ਫਿਰ ਮੈਂ ਆਪਣੀ ਘਰ ਦੀ ਨਾ ਡਿਆ, ਜੇ ਮੈਂ ਬਾਹਰ ਕਿਸੇ ਨੂੰ ਕਹਿਣਾ ਤੇ ਇਹਨੇ ਬਾਹਰ ਬੁੜੀਆਂ ਛੇੜਦਾ।
ਭਰਾਵਾ ਘਰ ਦੀ ਨੂੰ ਨਾਲ ਹੀ ਲੈ ਜਾਇਆ ਕਰ।
ਇਹਨਾਂ ਇਹ ਵੀ ਕਹਿਣਾ ਹੀ ਹੋ ਕਿ ਬਾਹਰ ਬੁੜੀਆਂ ਛੇੜਦਾ, ਇਹਨਾਂ ਗੱਲਾਂ 'ਚ ਨਾ ਆ ਕਿਤੇ।
ਹਾਂ,
ਲੈ
ਅੱਜ ਕੱਲ ਨੀ ਬੁੱਢੀਆਂ ਛੇੜਦੀਆਂ।
ਨਾ ਉਹ ਛੇੜੀਆਂ ਹੁੰਦੀਆਂ ਪਹਿਲਾਂ ਹੀ।
ਅੱਜ ਅੱਜ ਕੱਲ ਪੜ੍ਹੀ ਲਿਖੀ ਜਨਰੇਸ਼ਨ ਆ, ਮਗਰ ਪਈ ਨੀ ਲੱਗਦੀ।
ਮੇਰੀ ਗੱਲ ਸੁਣ ਲਾ, ਨਾਲ ਹੀ ਲੈ ਜਾਇਆ ਕਰ ਤੇ ਫੋਟੋਆਂ ਖਿੱਚਣ ਦੀ ਲੋੜ ਹੀ ਨਾ ਪਿਆ ਕਰੂਗੀ।
ਮੰਮੀ ਅੱਜ ਕਹਿਣ ਡਈ ਕਿ ਤੁਸੀਂ ਦਿੱਲੀ ਚੱਲ ਜਾਣਾ ਵਾ ਤੇ ਤੇ ਮੈਂ ਕੁੜੀਆਂ ਕੋਲ ਚਾਰ ਦਿਨ।
ਸ਼ਾਬਾਸ਼, ਆਹ ਤੇ ਰੀਲਾਂ ਨਾਲੋਂ ਵੀ ਹੋਰ ਜ਼ਿਆਦਾ ਵਧੀਆ ਗੱਲ ਦੱਸ ਦਿੱਤੀ ਆ। ਤੇ ਤੂੰ ਦਿੱਲੀ ਰਹਿਣ ਦੇ ਹਾਂ ਤੇ ਦੋਵੇਂ ਜਾਣੇ ਚੱਲ ਜਾਓ, ਕੁੜੀਆਂ ਨੂੰ ਮਿਲ ਆਓ।
ਤੇ ਮੰਮੀ ਜਾਣਾ ਪੈਂਦਾ ਵਾ ਜਿੱਥੇ ਜਾਣਾ ਵਾ।
ਹਾਏ ਵੇ ਰੱਬਾ।
ਜੇ ਵਿਚਾਰੀ ਉਹ ਛੱਡ ਕੇ ਸਾਡੇ ਕਰਕੇ ਆਪਣਾ ਪਰਿਵਾਰ ਆਈ ਆ ਤਾਂ ਅਸੀਂ ਮਿਲਣਾ ਨਹੀਂ ਉਹਨਾਂ ਨੂੰ।
ਤੇ ਜਾਇਓ, ਤੁਹਾਨੂੰ ਮੈਂ ਮਨਾ ਕਰਦੀ ਆ, ਤੈਨੂੰ ਮੈਂ ਰੋਜ਼ ਕਹਿੰਦੀ ਵੀ ਸਵੇਰੇ ਜਾਓ ਤੇ ਕਾਲਾ ਨੂੰ ਆ ਜਾਓ। ਹੁਣ ਤੂੰ ਦਿੱਲੀ ਚਲ ਜਾਏਗਾ, ਇਹ ਪਿੰਡ ਚਲ ਜੂਗੀ, ਮੇਰਾ ਕਿਤੇ ਲੱਕ ਦੁਖਣ ਡਿਆ, ਮੈਂ ਤਗੜੀ ਨੀ ਗੀ, ਕਿੰਨੇ ਲੰਗਰ ਪਕਾਉਣੇ ਆ? ਜਾਂ ਫਿਰ ਦੋਵਾਂ ਤਿੰਨਾਂ ਦਿਨਾਂ ਦੀਆਂ ਪਕਾ ਕੇ ਤੇ ਇੱਥੇ ਡੱਬੇ 'ਚ ਪਾ ਕੇ ਮੁਸ਼ਕ ਦਾ ਘਰ ਰੱਖ ਜੋ, ਖਾਈ ਜਾਵਾਂਗੇ।
ਨਹੀਂ
ਅੱਗੇ ਕਿੰਨੇ ਤੀਹ ਪੈਂਤੀ ਸਾਲ ਪਕਾਈਆਂ ਵਾ।
ਅੱਛਾ, ਤੂੰ ਪਕਾਈਆਂ ਵਾ?
ਨਹੀਂ ਮੰਮੀ, ਤੁਸੀਂ ਨਾ ਐਵੇਂ ਬਹਿਸ ਕਰੋ, ਮ- ਇਹ ਮੈਨੂੰ ਛੱਡ ਆਉਣਗੇ, ਉਧਰੋਂ ਮੈਨੂੰ ਕਰਨ ਛੱਡ ਜੂਗਾ।
ਲੈ
ਚੱਲ ਮ, ਉਹ ਮਿਲ ਕੇ ਆ ਜੂਗੀ।
ਨਹੀਂ ਮੈਂ ਰਹਿੰਦੀ ਰਾਤ।
ਚੱਲ ਚੰਗਾ ਬਾਬਾ।
ਤੂੰ ਨਹੀਂ ਮੰਨਣੀ ਗੱਲ, ਹੱਦ ਹੋ ਗਈ।
ਇਹ ਗਿੱਲਾ ਹੀ ਪੀਣ ਪਾ ਕੇ ਲੈ ਵੀ ਬਹਿ ਜਾਂਦਾ ਵਾ, ਨਾ ਇਹਨੂੰ ਕੋਈ ਪਤਾ ਲੱਗਦਾ ਨਾ ਹੋਰ। ਜੇ ਤੈਨੂੰ ਤੂੰ ਇਹਦੇ ਨਾਲ ਗੱਲ ਕਰਨ ਡਈ ਆ ਤੇ ਇਹਦਾ ਫਰਜ਼ ਨਹੀਂ ਬਣਦਾ ਸਾਨੂੰ ਪੁੱਛਣ ਦਾ ਵੀ ਇਦਾਂ ਕਹਿਣ ਡਈ ਆ ਮਨਪ੍ਰੀਤ?
ਮੰਮੀ, ਮੈਂ ਤੇ ਇਹੋ ਹੀ ਗੱਲ ਕਹੀ ਆ ਵੀ ਮੰਮੀ ਉਹਨਾਂ ਨੂੰ ਪੁੱਛਣਾ ਵਾ।
ਆਪੇ ਸਾਰੇ ਘੋੜੇ ਚੜਾਈ ਜਾਂਦਾ ਇੱਥੇ ਹੀ ਇਹ। ਤੇ ਨਾਲੇ ਮੇਰੀ ਗੱਲ ਸੁਣ, ਇੱਧਰ ਆ। ਮੇਰੀ ਸੁਣ ਗੱਲ, ਕੱਪੜੇ ਤੂੰ ਧੋਤੇ ਆ?
ਹਾਂਜੀ ਅੰਮਾ।
ਮਸ਼ੀਨ 'ਚ?
ਨਹੀਂ, ਚਿੱਟੇ ਪਜਾਮੇ ਕੁੜਤੇ ਸਾਰੇ ਹੱਥ ਨਾਲ ਧੋਤੇ ਆ ਤੇ ਬਾਕੀ ਮਨਜੋਤ ਨੇ ਮਸ਼ੀਨ ਚ ਪਵਾਤੇ ਆ।
ਤੇਰੇ ਤਾਂ ਕਿਤੇ ਡੈਡੀ ਨੂੰ ਤਾਂ ਚਾਅ ਹੀ ਚੜ ਗਿਆ ਵੀ ਇੰਨੇ ਜ਼ਿਆਦੇ ਸੋਹਣੇ ਧੋਤੇ, ਕਿਤੇ ਨਖੇਰਤੇ ਆ, ਤੈਨੂੰ ਤੇ ਧੋਣੇ ਨਹੀਂ ਆਉਂਦੇ।
ਸੱਚੀ?
ਆਹੋ।
ਅੱਛਾ,
ਤੇ ਮੈਂ ਕਿਹਾ ਧੋ ਤੇ ਚੱਲ ਦਿੱਤੇ ਜਿੱਦਾਂ ਦੇ ਹੈਗੇ ਆ ਸੁੱਕਣੇ, ਤੇ ਮੈਂ ਕਿਹਾ ਉਹਨੂੰ ਪਾਉਣੇ ਨਹੀਂ ਆਏ। ਐਦਾਂ ਸੁੱਕਣੇ ਪਾਈ ਦੇ ਲੀੜੇ ਆਪਣੇ ਘਰ? ਤੂੰ ਏਦਾਂ ਲੀੜੇ ਧੋਂਦੀ ਹੁੰਦੀ, ਸੂਟ ਕੁੜਤੇ ਪਜਾਮੇ?
ਤੁਸੀਂ ਸਿੱਧਿਆਂ ਵੱਲੋਂ ਕਹਿਣ ਦੇ ਹੋਣੇ ਆ।
ਸਿੱਧੇ ਕਿਉਂ ਪਾਏ?
ਮੰਮੀ, ਉੱਥੇ ਵਾਲੀ ਮੰਮੀ ਨਾ ਪਾਉਣ ਨਹੀਂ ਦਿੰਦੀ ਹੁੰਦੀ ਪੁੱਠੇ, ਤੇ ਫਿਰ ਮੈਨੂੰ ਹੁਣ ਆਦਤ ਹੀ ਬਣ ਗਈ ਆ।
ਕਿਉਂ?
ਇੱਥੇ ਪੇਕੇ ਘਰ ਤੇ ਮੈਂ ਸਗੋਂ ਪੁੱਠੇ ਕਰਕੇ ਪਾਈਦੇ ਆ। ਉੱਥੇ ਉਹ ਕਹਿੰਦੀ ਸੀ ਆਉਂਦਾ ਜਾਂਦਾ ਜਿਹੜਾ ਕੱਪੜਿਆਂ ਵੱਲ ਧਿਆਨ ਮਾਰਦਾ ਵਾ ਤੇ ਕੱਪੜੇ ਜਿਹੜੇ ਉਹ ਸਿੱਧੇ ਸੁੱਕਣੇ ਪਾਉਣੇ ਆ। ਤੇ ਮੈਂ ਕਹਿੰਦੀ ਹੁੰਦੀ ਸੀਗੀ ਵੀ ਇੱਥੇ ਮੇਰੀ ਮੰਮੀ ਪੇਕਿਆਂ ਵਾਲੀ ਉਹ ਕਹਿੰਦੇ ਹੁੰਦੇ ਸੀਗੇ ਕਿ ਜੇ ਪੁੱਠੇ ਕੱਪੜੇ ਪਾਈਏ ਨਾ ਫਿਰ ਬਚਾਅ ਰਹਿੰਦਾ ਵਾ, ਜੇ ਕੋਈ ਜਾਨਵਰ ਦੇ ਪੈਰ ਲਿਬੜੇ ਹੁੰਦੇ ਆ, ਪੰਛੀਆਂ ਦੇ ਸੱਚ।
ਇਹੋ ਤੇ ਗੱਲਾਂ ਮੈਂ ਕਰਦੀ ਆ ਵੀ ਕਈ ਵਾਰ ਰੱਸੀ ਵੀ ਲਿਬੜੀ ਹੁੰਦੀ, ਘੱਟਾ ਪਿਆ ਹੁੰਦਾ, ਕਈ ਵਾਰ ਕੋਈ ਜਾਨਵਰ ਵਿੱਠ ਕਰ ਜਾਂਦਾ ਵਾ।
ਹੂੰ।
ਹੁਣ ਤੂੰ ਪਿਛਲੀ ਮੰਮੀ ਦੀਆਂ ਗੱਲਾਂ ਚੇਤੇ ਰੱਖਣੀਆਂ ਵਾ, ਹੋਰ ਤੇ ਕੋਈ ਉਹ ਗੱਲ ਫਿਰ ਅਕਲ ਆਈ ਨਾ ਤੇ ਉਹ ਗੱਲ ਦੀ ਜ਼ਰੂਰ ਚੇਤੇ ਰੱਖ ਲਈ ਆ। ਜੇ ਪਿਛਲੀ ਮੰਮੀ ਚਾਹੀਦੀ ਹੁੰਦੀ ਮੈਂ ਤੈਨੂੰ ਰੱਖਦੀ ਕਿਉਂ ਨਾ?
ਨਹੀਂ ਕੋਈ ਨੀ ਮੰਮੀ, ਮੈਂ ਉਹ ਅਗਲੀ ਵਾਰ ਤੋਂ ਸਿੱਧੇ ਪਾਇਆ ਕਰੂੰ।
ਤੇ ਨਾਲੇ ਮੇਰੇ ਸੂਟ ਨੂੰ ਕੀ ਗੱਲ ਤੇਰਾ ਜ਼ਿਆਦਾ ਜ਼ੋਰ ਲੱਗ ਜਾਣਾ ਸੀ ਧੋਣ ਲੱਗਿਆ?
ਉਹ ਤੇ ਮੰਮੀ ਮਨਜੋਤ ਨੇ ਉਹਦੇ ਚ ਪਵਾਤੇ ਮਸ਼ੀਨ ਚ, ਕਹਿੰਦਾ ਮਸ਼ੀਨ ਚ ਹੀ ਧੋਈਦੇ ਆ।
ਅੱਛਾ, ਮੇਰੇ ਵਾਰੀ ਨਹੀਂ ਤੇਰੇ ਹੱਥ ਚੱਲਦੇ ਹਨਾ, ਮੇਰੇ ਵਾਰੀ ਮਸ਼ੀਨ 'ਚ ਸੁੱਟਦੇ, ਸਾਰੇ ਲੀੜੇ ਦੇ ਵਿੱਚੇ ਪਾਤੇ ਆ।
ਇਕੱਠੇ ਕਰਕੇ ਤੇ ਮਨਜੋਤ ਨੇ ਪਾਤੇ ਵਿੱਚ। ਕਹਿੰਦੇ ਮੈਨੂੰ ਭੁੱਖ ਲੱਗੀ ਹੈ।
ਮੈਂ ਨਹੀਂ ਹੁਣ ਉਹ ਸੂਟ ਪਾਉਣਾ, ਜੇ ਨਾ ਨਿਖਰਿਆ ਸੂਟ ਚੱਜ ਨਾਲ ਤੇ ਮੈਂ ਨਹੀਂ ਪਾਉਣਾ। ਤੇਰੇ ਹੱਥ ਨਹੀਂ ਥੱਕ ਚੱਲੇ ਮੇਰੇ ਸੂਟ ਧੋਣ ਲੱਗਾ, ਤੇ ਮੇਰਾ ਧੋਵੀਂ ਵੀ ਨਾ ਅੱਜ ਤੋਂ ਬਾਅਦ।
ਮੰਮੀ ਗੁੱਸਾ ਕਾਹਤੋਂ ਕਰਦੇ ਆ? ਮੈਂ ਹੁਣੇ ਚ ਕੱਢ ਕੇ ਤੇ ਹੱਥ ਨਾਲ ਧੋ ਦਿੰਨੀ ਆ, ਉੱਤੇ ਕੀ ਫਰਕ ਪੈਣਾ ਵਾ?
ਤੇ ਸੁੱਕਣੇ ਕਿਉਂ ਨਾ ਪਾਇਆ? ਜਦੋਂ ਧੋ ਕੇ ਸੁੱਕਣੇ ਪਾ ਕੇ ਫੇਰ ਆਉਣੀ ਹੋ ਇੱਧਰ।
ਅਜੇ ਤੋਂ ਭਾਂਡੇ ਆ। ਮਨਜੋਤ ਹੀ ਕਹੀ ਜਾਣ ਡੇ ਸੀ ਮੰਮੀ ਨਿਆਣਿਆਂ ਵਾਂਗੂ ਤੇ ਜਿੱਦ ਕਰਨ ਡੇ, ਕਹਿੰਦੇ ਮੈਂ ਕਦੀ ਨੀ ਦਿੱਲੀ ਗਿਆ, ਐਰਕਾ ਮੈਂ ਪਹਿਲੀ ਵਾਰੀ ਗੇੜਾ ਲਾਉਣਾ ਦਿੱਲੀ ਦਾ।
ਕੋਈ ਨਹੀਂ ਹਾਲ ਉਤਰਾ।
ਨਾਲੇ ਸੱਚ ਫਿਰ ਤਾਈ ਜੀ ਆ ਗਏ ਸੀਗੇ ਨਾ, ਤੇ ਸੱਚ ਮੈਨੂੰ ਪੰਜ ਸੌ ਰੁਪਈਆ ਦੇ ਕੇ ਗਏ ਤੇ ਮੈਂ ਬਾਹਰ ਹੀ ਰੱਖਤਾ ਉਹ।
ਕਿਹੜੀ ਤਾਈ ਆ ਗਈ ਸੀ?
ਤਾਈ ਆਏ ਸੀਗੇ।
ਆ ਸ਼ਿੰਦੋ ਭੈਣ?
ਹਾਂਜੀ।
ਹਾਏ ਰੱਬਾ, ਹੁਣ ਵੇਖ ਲਾ, ਮੁੜ ਕੇ ਤੂੰ ਆਖਣਾ ਸੱਸ ਮੇਰੀ ਗੱਲਾਂ ਕਰਦੀ ਆ, ਉਦੋਂ ਦੀ ਤੇ ਕਿਤੇ ਸਾਡੇ ਘਰ ਵੜੀ ਨਹੀਂ ਆ, ਹੁਣ ਮੈਂ ਘਰੋਂ ਬਾਹਰ ਨਿਕਲੀ ਆ ਤੇ ਇਹਨੂੰ ਸਾਡੇ ਘਰ ਦਾ ਉਸਲੇ ਰਾਹ ਆ ਗਿਆ। ਚੰਗਾ ਪੰਜ ਸੌ ਦਾ ਬਹਾਨਾ ਲੈ ਕੇ ਆਈ ਆਏ, ਤੂੰ ਨਹੀਂ ਲੈਣੇ ਪੈਸੇ ਉਹਦੇ ਕੋਲੋਂ?
ਉਹ ਦੇ ਗਏ, ਕਹਿੰਦੇ ਆਉਣਾ ਤੇ ਮੈਂ ਤੇਰੀ ਸੱਸ ਦੇ ਹੁੰਦਿਆਂ ਸੀਗਾ, ਤੇ ਫਿਰ ਕਹਿੰਦੇ ਮੈਨੂੰ ਪਤਾ ਨਹੀਂ ਸੀਗਾ।
ਤੇ ਨਹੀਂ ਪਤਾ ਤੇ ਫਿਰ ਫੋਨ ਫਾਨ ਕਿਹੜੇ ਕੰਮ ਨੂੰ ਹੁੰਦੇ ਆ?
ਫਿਰ ਮੰਮੀ ਉਹ ਨਾ ਪਿੰਡ ਗਏ ਸੀਗੇ ਤੇ ਕਹਿੰਦੇ ਵੀ ਉੱਥੇ ਸਾਰੇ ਲੋਕੀ ਰੌਲਾ ਪਾਉਣ ਡੇ ਸੀਗੇ ਵੀ ਮੰਨੇ ਦੇ ਘਰ ਦੀਆਂ ਦੋ ਕੁੜੀਆਂ ਵਾਂ, ਦੋ ਕੁੜੀਆਂ ਵਾਂ।
ਭੈਣਾ ਦੁਨੀਆ ਤੇ ਕਿਤੇ ਕਿੱਕਰੀ ਆਂਡੇ ਦਿੰਦੀ ਮੈਂ ਨਹੀਂ ਆ, ਇਹ ਸੁਣ ਕੇ ਸਿੱਧੀ ਤੇਰੀ ਵੱਲ ਹੀ ਆ ਗਈ।
ਪਤਾ ਨਹੀਂ ਮੰਮੀ।
ਤੇ ਮੇਰੇ ਨਾਲ ਗੱਲ ਕਰਦੀ, ਮੈਂ ਆਪੇ ਉਹਨੂੰ ਕੋਈ ਆਲੇ ਟਾਲੇ ਗੱਲ ਪਾਉਂਦੀ। ਤੇਰੇ ਕੋਲ ਉਹਨੇ ਪੁੱਛ ਲਈਆਂ ਹੋਣੀਆਂ ਪਤਿਆਸ ਤੇ ਆ ਕੇ ਸਾਰੀਆਂ ਗੱਲਾਂ, ਬਾਹਰੋਂ ਤਾਂ ਉਹਨੇ ਥੋੜੀਆਂ ਸੁਣੀਆਂ ਹੋਣੀਆਂ ਵਾ, ਤੈਨੂੰ ਤਾਂ ਨਹੀਂ ਪੁੱਛਦੀ?
ਪੁੱਛੀਆਂ ਹੈਗੀਆਂ ਨੇ।
ਅੱਛਾ, ਤੇ ਫਿਰ ਤੂੰ ਕੀ ਦੱਸਿਆ?
ਫਿਰ ਜੋ ਸੱਚ ਹੀ ਉਹੀ ਦੱਸਣਾ ਪੈਣਾ ਸੀ, ਜਦੋਂ ਪਤਾ ਹੀ ਲੱਗ ਗਿਆ ਸੀਗਾ ਤੇ।
ਨਹੀਂ ਉਹ ਤੈਨੂੰ ਕੀ ਆਂਦੀ ਵੀ ਦੋ ਕੁੜੀਆਂ ਏਦਾਂ ਕਿਹਾ ਉਹਨੇ?
ਲੋਕੀ ਕਹਿੰਦੇ ਪਿੰਡ ਕੋਈ ਹੋਣੀ ਰਿਸ਼ਤੇਦਾਰੀ ਕਿਸੇ ਦੀ ਸਾਡੇ ਪਿੰਡ।
ਤੇ ਤੂੰ ਆਖਣਾ ਸੀਗਾ ਗਾੜੀਆਂ ਵੀ ਤਾਈ ਜੀ ਤੁਹਾਨੂੰ ਕਿੱਥੋਂ ਪਤਾ ਲੱਗਾ, ਏਦਾਂ ਪੁੱਛਣਾ ਸੀ। ਤੂੰ ਕਿੱਦਾਂ ਫਟਾਫਟ ਕਹਿਤਾ ਵੀ ਹਾਂ ਦੋ ਹੈਗੀਆਂ? ਤੇਰੇ ਮੱਥੇ ਤੇ ਲਿਖਿਆ ਸੀ ਵੀ ਜਾਓ ਬੜੀ ਪੜ੍ਹੀ ਲਿਖੀ ਵੀ ਉਹਨੇ ਪੜ੍ਹ ਲਿਆ ਤੇਰੇ ਮੱਥੇ ਤੋਂ ਲਿਖਿਆ। ਤੂੰ ਆਖਣਾ ਸੀ, ਤਾਈ ਜੀ ਤੁਹਾਨੂੰ ਕਿੱਥੋਂ ਪਤਾ ਲੱਗਾ ਇਹ ਗੱਲ ਦਾ, ਏਦਾਂ ਦੀ ਤਾਂ ਕੋਈ ਗੱਲ ਨੀ ਗੀ। ਤੈਨੂੰ ਪੋਚਾ ਪਾਉਣਾ ਵੀ ਨਹੀਂ ਆਇਆ ਗੱਲ ਤੇ।
ਮੰਮੀ ਮੈਨੂੰ ਘੁਮਾ ਫਿਰਾ ਕੇ ਨਹੀਂ ਗੱਲਾਂ ਕਰਨੀਆਂ ਆਉਂਦੀਆਂ।
ਸ਼ਾਬਾਸ਼ ਏ। ਇਹਨਾਂ ਗੱਲਾਂ ਤੋਂ ਮੈਂ ਕਹਿੰਨੀ ਹਾਂ ਤੇਰੇ ਪਿਓ ਨੂੰ ਵੀ ਆਪਾਂ ਨੀ ਤਲਾਕਸ਼ੁਦਾ ਦਾ ਰਿਸ਼ਤਾ ਲੈਣਾ। ਸਾਨੂੰ ਭਾਵੇਂ ਗਰੀਬ ਘਰ ਦੀ ਮਾੜੀ ਮੋਟੀ ਕੋਈ ਮਿਲ ਜੇ, ਸਾਨੂੰ ਕੋਈ ਡਰ ਨਹੀਂਗਾ।
ਪਰ
ਕਾਲੀ ਵੀ ਮਿਲ ਜੂ ਸਾਨੂੰ ਤਾਂ ਵੀ ਕੋਈ ਨਹੀਂ, ਵੀ ਰੰਗ ਸਾਵਲਾ ਵੀ ਹੋਊਗਾ। ਪਰ ਆਹ ਜਿਹੜੀਆਂ ਗੱਲਾਂ ਨਾ ਇਹਨਾਂ ਨੇ ਹੁਣ ਚੰਗਾ ਨਿਚੋੜ ਕੱਢਣਾ ਵਾ।
ਪਰ ਮੰਮੀ ਮੇਰੀਆਂ ਧੀਆਂ ਮਾੜੀਆਂ ਸੀਗੀਆਂ ਕੋਈ?
ਤੂੰ ਇੱਥੇ ਗੱਲਾਂ ਦੇ ਪੜੋਲ ਬੰਨੀ ਜਾਂਦੀ, ਮੈਂ ਆਖਿਆ ਪਾਣੀ ਡੀਕਣ ਡਿਆ ਬਾਹਰ। ਜਾ ਪੁੱਤ।
ਲਿਆ ਲਿਆਉਣੀ ਡੈਡੀ ਜੀ।
ਤੂੰ ਬੋਰ ਡਿਆ ਵੀ ਕਰਾਉਣਾ?
ਕਾਹਦਾ ਬੋਰ?
ਵੀ ਮੋਟਰ ਲੱਗੂਗੀ ਤਾਂ ਫਿਰ ਮੈਂ ਪਾਣੀ ਲੈ ਕੇ ਜਾਂਦੀ ਆ।
ਪਾਣੀ ਤੇ ਮੈਂ ਲੈਣ ਆਈ ਹਾਂ।
ਉੱਥੇ ਦਵਾਈ ਸੜੀ ਬੜੀ ਸੁੱਟ ਆਈ ਸੀ।
ਦਵਾਈ ਦੀ ਗੱਲ ਛੱਡੋ, ਹੋਰ ਗੱਲ ਨਵੀਂ ਸੁਣੋ ਹੁਣ।
ਹੁਣ ਕੀ ਨਵੀਂ ਲੱਗੀ ਸੁਣਾਉਣਾ, ਦੱਸ।
ਭਰਜਾਈ ਤੁਹਾਡੀ ਆਈ ਸੀ ਛਿੰਦੋ ਭੈਣ।
ਅੱਛਾ।
ਇੱਥੇ ਇਹਨੂੰ ਪਤਿਆਸ ਤੇ ਆ ਕੇ ਤੇ ਥੋੜੀ ਗੱਲ ਕਰਕੇ ਤੇ ਜਿਆਦੀਆਂ ਗੱਲਾਂ ਸੁਣ ਕੇ ਇਹਦੇ ਕੋਲੋਂ ਗਈ ਓ।
ਹਾਂ।
ਤੇਰੀਆਂ ਦੋ ਕੁੜੀਆਂ ਵਾਂ ਆਂਦੇ ਪਿੱਛੇ ਤੇ ਆਂਦੀ ਆ ਉਹ ਹੈਗੀਆਂ। ਤੇ ਮੇਰੀ ਗੱਲ ਸੁਣ, ਸਾਨੂੰ ਤੇ ਉੱਥੇ ਲੋਕੀ ਜਦੋਂ ਦਵਾਈ ਲੈਣ ਮੈਂ ਗਈ ਉੱਥੇ ਤਿੰਨ ਚਾਰ ਬੁੜੀਆਂ ਟੱਕਰੀਆਂ, ਸਤਿ ਸ੍ਰੀ ਅਕਾਲ ਬੁਲਾਈ, ਰਾਜੀ ਬਾਜੀ ਪੁੱਛੀ।
ਆਹੋ ਹੈਗੀਆਂ। ਕੀ ਆਂਦੀਆਂ ਸੀ?
ਮੈਂ ਆਂਦੇ ਆਓ ਚੱਲੀਏ ਘਰ ਨੂੰ। ਮੈਂ ਕਿਹਾ ਨਹੀਂ ਹੁਣ ਨੀ ਸਾਡਾ ਟਾਈਮ, ਮੈਂ ਤਗੜੀ ਨਹੀਂ ਆ। ਐ ਨਹੀਂ ਤੇਰੀ ਨੂੰਹ ਆਈ ਚੰਗੀ ਭਲੀ, ਹੁਣ ਤੇ ਬੜਾ ਵਧੀਆ ਸਭ ਕੁਛ ਵਾ, ਆ ਜਾਓ। ਜਦੋਂ ਅਸੀਂ ਗਾਂਹ ਆ ਗਈਆਂ, ਅਗਲੀਆਂ ਮੂੰਹ ਜੋੜ ਜੋੜ ਗੱਲਾਂ ਕਰਨ ਡਹਿ ਪਈਆਂ। ਇਹ ਤੇ ਫਿਰ ਸਭ ਕੁਛ ਕੀਤਾ ਤੇ ਬਾਹਰ ਸੁਣ ਕੇ ਦੱਸ ਕੇ ਕੀ ਕੁਛ ਕਰਕੇ ਆਈ ਆ ਤੇ ਕਿਹਦੇ ਕਿਹਦੇ ਮੂੰਹ ਗਾੜੀ ਹੱਥ ਦੇਣਾ। ਹੁਣ ਸਾਰੇ ਪਿੰਡ 'ਚ ਨਸ਼ਰ ਹੋ ਗਏ ਆਪਾਂ।
ਕਿੱਦਾਂ ਨਿਕਲਣਾ ਈ ਓ ਬਾਹਰ ਹੁਣ?
ਨਹੀਂ, ਨਸ਼ਰ ਕਿਉਂ ਹੋਣਾ? ਕਿੱਦਾਂ ਨਿਕਲਣਾ ਬਾਹਰ ਤੇ ਫਿਰ ਕੀ ਦੋ ਕੁੜੀਆਂ ਤੇ
ਹੈ ਹੋਈ ਵੀ ਦੋ ਕੁੜੀਆਂ, ਦੋ ਕੁੜੀਆਂ। ਮੈਂ ਤੁਹਾਨੂੰ ਆਂਦੀ ਸੀ ਨਾ ਵੀ ਇਹ ਗੱਲ ਗੁੱਝੀ ਨਹੀਂ ਉਹ ਰਹਿਣੀ, ਹਾਂ ਹੀ ਨਹੀਂ ਉਹ ਲੈਣਾ ਤਲਾਕਸ਼ੁਦਾ ਦਾ ਰਿਸ਼ਤਾ।
ਜੇ ਹੁਣ ਪਤਾ ਲੱਗ ਗਿਆ ਨਾ ਤੇ ਆਪਾਂ ਕੁੜੀ ਨੂੰ ਲੈ ਆਉਨੇ ਆ। ਇੱਕ ਤੇ ਉਹਦੀ ਮਾਮੀ ਨੇ ਨਿੱਕੀ ਨਾਲ ਲਵਾ ਲਈ ਆ ਤੇ ਵੱਡੀ ਨੂੰ ਅਸੀਂ ਲੈ ਆਉਨੇ ਆ।
ਅੱਛਾ।
ਨਾਲੇ ਦਾਦੂ ਦਾਦੂ, ਨਾਲੇ ਦਾਦੀ ਦਾਦੀ ਹੋਊ।
ਅੱਛਾ। ਨਹੀਂ, ਦਾਦੀ ਦੀ ਦਾਦੀ ਦਾ ਨਹੀਂ ਰੋਕ, ਦਾਦੀ ਕਹਿਣ ਦੀ ਲੋੜ ਨਹੀਂ ਆ।
ਮੈਂ ਨਾ ਤੂੰ ਕਿੱਦਾਂ ਦੀ ਜਨਾਨੀ ਆ?
ਕਿਹਦਾ ਫੋਨ ਆ ਗਿਆ?
ਉਹ ਹੈਗਾ ਉਹਦਾ ਗੁਰਮੁਖ ਦਾ।
ਤੇ ਗੁਰਮੁਖ ਦਾ ਫੋਨ ਆ ਗਿਆ ਤੇ ਗੁਰਮੁਖ ਨੇ ਭਾਵੇਂ ਤੇਰੇ ਨਾਲ ਮੁੜ ਕੇ ਕਰਨ ਡੈ ਪਏ।
ਓਏ ਮੁੱਢ ਵਢਾਉਣੇ ਆ, ਰੌਲਾ ਪਾਈ ਜਾਂਦੀ ਆ।
ਚੰਗਾ, ਤੇ ਮੇਰੀ ਸੁਣ ਲਓ ਗੱਲ, ਜੇ ਇਹ ਪਤਾ ਲੱਗ ਗਿਆ ਤੇ ਲੈ ਆਈਏ।
ਤੇ ਫਿਰ
ਪਤਾ ਲੱਗਣ ਨਹੀਂ ਦੇਣਾ ਲੋਕਾਂ ਨੂੰ।
ਕਿਉਂ?
ਨਹੀਂ ਦੱਸਣਾ। ਜੇ ਕੋਈ ਪੁੱਛੂ ਤਾਂ ਅਸੀਂ ਆਖਣਾ ਕਿੱਥੇ ਆਓ ਸਾਡੇ ਘਰ ਵੇਖੋ ਕਿੱਥੇ ਕੁੜੀਆਂ?
ਲੋਕਾਂ ਦੇ ਕੌਣ ਹੁੰਦੇ? ਲੋਕ ਕੌਣ ਹੁੰਦੇ ਆ? ਲੋਕਾਂ ਦੇ ਕਹਿਣ ਤੇ ਕੋਈ ਕੰਮ ਹੋਣਾ?
ਤਾਂ ਤੁਸੀਂ ਆਂਦੇ ਜੇ ਲੋਕੀ ਕਹਿਣ ਡੈ ਪਏ ਤੇ ਲੈ ਆਈਏ।
ਹੱਥ ਲੈ ਆਉਣੀ ਅਸੀਂ।
ਅਸੀਂ ਤੇ ਨਹੀਂ ਲਿਆਉਣੀ।
ਕਹਿਣ ਦੇ ਲੋਕਾਂ ਨੂੰ ਜੋ ਕਹਿੰਦੇ ਆ।
ਅਸੀਂ ਤੇ ਨਹੀਂ ਲਿਆਉਣੀ ਕੁੜੀ, ਅਸੀਂ ਤੇ ਨਹੀਂ ਉਹ ਲਿਆਉਣੀ ਕੁੜੀ।